ਤੇਹਾ ਹਉ ਕਰੀ ਵਖਿਆਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਪਾਵਨ ਗੋਦ ਅੰਦਰ ਸੁਭਾਈਮਾਨ ਸਨਮਾਨਯੋਗ ਸਾਧ ਸੰਗਤ ਆਓ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ। ਸਤਿਗੁਰੂ ਜੀ ਕਹਿੰਦੇ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਸਤਿਗੁਰੂ ਜੀ ਕਹਿੰਦੇ, ਜਿਹੜੀ ਵਾਹਿਗੁਰੂ ਦੇ ਜਾਂ ਗੁਰੂ ਦੇ ਸੇਵਕਾਂ ਦੀ ਵਡਿਆਈ ਹੈ, ਉਹੀ ਗੁਰੂ ਦੀ ਤੇ ਗੁਰੂ ਪਰਮਾਤਮਾ ਦੀ ਵਡਿਆਈ ਹੈ। ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਵਾਹਿਗੁਰੂ ਜੀ ਨੂੰ ਆਪਣੀ ਵਡਿਆਈ ਇਹ ਚੰਗੀ ਲੱਗਦੀ ਹੈ ਕਿ ਉਹ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਾਉਂਦਾ ਹੈ। ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਦੇ ਪਹਿਲੇ ਗ੍ਰੰਥੀ ਸਿੰਘ ਹੋਣ ਦਾ, ਗ੍ਰੰਥੀ ਹੋਣ ਦਾ ਅਸੀਂ ਦਿਨ ਮਨਾ ਰਹੇ ਹਾਂ, ਹੈ ਤੇ ਸੇਵਕ ਹੀ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਉਹਨਾਂ ਨੇ ਇੱਕ ਸੌ ਪੱਚੀ ਸਾਲ ਕੁੱਲ ਉਮਰ ਭੋਗੀ ਹੈ, ਜਿਹਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਦੇ ਕਰੀਬ ਉਹਨਾਂ ਨੇ ਸਿੱਖੀ ਕਮਾਈ, ਗੁਰੂ ਘਰ ਦੀ ਸੇਵਾ ਕੀਤੀ। ਪਰ ਅੱਜ ਵੇਖੋ ਸੰਸਾਰ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਵੀ ਓਨੀ ਹੀ ਵਡਿਆਈ ਹੈ ਜਿੰਨੀ ਗੁਰੂ ਸਾਹਿਬ ਦੀ ਵਡਿਆਈ ਹੈ। ਸਤਿਗੁਰੂ ਜੀ ਕਹਿੰਦੇ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਪਰਮਾਤਮਾ ਨੂੰ ਆਪਣੀ ਵਡਿਆਈ ਇਹ ਚੰਗੀ ਲੱਗਦੀ ਹੈ ਕਿ ਉਹ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਾਉਂਦਾ ਹੈ, ਉਹ ਆਪਣੇ ਸੇਵਕਾਂ ਦੀ ਵਡਿਆਈ ਕਰਾਉਂਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਬਚਨ ਹੈ ਜਿੱਥੇ ਪਰਮਾਤਮਾ ਬੋਲ ਕੇ ਇੱਕ ਗੱਲ ਕਹਿੰਦਾ ਹੈ ਕਿ ਦਾਸ ਅਨਿੰਨ ਮੇਰੋ ਨਿਜ ਰੂਪ, ਕਿ ਮੇਰੇ ਜਿਹੜੇ ਨਿੱਜੀ ਸੇਵਕ ਨੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਮੇਰੇ ਸੇਵਕ ਨੇ ਨਾ, ਉਹ ਮੇਰਾ ਰੂਪ ਨੇ। ਪਰਮਾਤਮਾ ਇਹ ਗੱਲ ਕਹਿ ਰਿਹਾ, ਸ਼ਬਦ ਭਗਤ ਨਾਮਦੇਵ ਜੀ ਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਭਗਤ ਨਾਮਦੇਵ ਜੀ ਦੇ ਅੰਦਰੋਂ ਪਰਮਾਤਮਾ ਇੱਕ ਬੋਲ ਬੋਲਦਾ ਹੈ ਕਿ ਦਾਸ ਅਨਿੰਨ ਮੇਰੋ ਨਿਜ ਰੂਪ ਦਰਸ਼ਨ ਨਿਮਖ।
ਅੱਖ ਝਮੱਕਣ ਜਿੰਨਾ ਸਮਾਂ ਪਰਮਾਤਮਾ ਕਹਿੰਦੇ ਮੇਰੇ ਦਾਸਾਂ ਦੇ ਤੁਸੀਂ ਦਰਸ਼ਨ ਕਰ ਲਓ, ਜ਼ਿਆਦਾ ਲੰਮਾ ਚੌੜਾ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਨੇ ਕਿ ਦਰਸ਼ਨ ਨਿਮਖ, ਇੱਕ ਅੱਖ ਝਮੱਕਣ ਜਿੰਨਾ ਸਮਾਂ ਪਰਮਾਤਮਾ ਕਹਿੰਦਾ ਮੇਰੇ ਦਾਸ ਦੇ ਦਰਸ਼ਨ ਕਰੀ, ਤਾਪ ਤ੍ਰਈ ਮੋਚਣ, ਤਿੰਨ ਤਾਪਾਦ ਵਿਆਧ ਉਪਾਦ ਤੇਰੇ ਨਾਸ਼ ਹੋ ਜਾਣਗੇ ਜੇ ਤੂੰ ਮੇਰੀ ਸੇਵਾ ਕਰਨ ਵਾਲੇ ਦੇ ਇੱਕ ਅੱਖ ਝਮੱਕਣ ਜਿੰਨਾ ਸਮਾਂ ਦਰਸ਼ਨ ਕਰ ਲਏਗਾ। ਦਰਸ਼ਨ ਨਿਮਖ ਤਾਪ ਤ੍ਰਈ ਮੋਚਣ ਪਰਸਤ, ਜੇ ਉਹਦਾ ਸਪਰਸ਼ ਮਿਲ ਗਿਆ, ਜੇ ਉਹਨੇ ਤੇਰੇ ਸਿਰ ਤੇ ਹੱਥ ਰੱਖ ਦਿੱਤਾ, ਤੇ ਭਗਤ ਨਾਮਦੇਵ ਜੀ ਦੇ ਅੰਦਰੋਂ ਬੋਲ ਕੇ ਪਰਮਾਤਮਾ ਕਹਿੰਦਾ ਪਰਸਤ ਮੁਕਤ ਕਰਤ ਗ੍ਰਹਿ ਕੂਪ, ਜੇ ਉਹਦਾ ਸਪਰਸ਼ ਮਿਲ ਗਿਆ ਪਰਮਾਤਮਾ ਦੇ ਸੇਵਕ ਦਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦੇ ਵਿੱਚ ਸ਼ਬਦ ਦਰਜ ਹੈ, ਪਰਮਾਤਮਾ ਕਹਿੰਦਾ ਜੇ ਉਹਦਾ ਸਪਰਸ਼ ਮਿਲ ਗਿਆ ਤੇ ਗ੍ਰਸਤ ਵਿੱਚ ਰਹਿੰਦਿਆਂ ਪਰਸਤ ਮੁਕਤ ਕਰਤ, ਤੈਨੂੰ ਮੁਕਤ ਕਰ ਦੇਗਾ ਗ੍ਰਹਿ ਕੂਪ, ਗ੍ਰਸਤ ਦੇ ਇਸ ਜੰਜਾਲ ਤੋਂ, ਇਸ ਸੰਸਾਰ ਸਮੁੰਦਰ ਦੇ ਖੂਹ ਦੇ ਵਿੱਚੋਂ ਤੈਨੂੰ ਪਾਰ ਕਰ ਦੇਗਾ। ਇਹ ਪਰਮਾਤਮਾ ਦੇ ਸੇਵਕ ਦੀ ਵਡਿਆਈ ਹੈ। ਫਿਰ ਅਗਲਾ ਬਚਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਭਗਤ ਨਾਮਦੇਵ ਜੀ ਕਹਿੰਦੇ ਪਰਮਾਤਮਾ ਬੋਲ ਕੇ ਕਹਿ ਰਿਹਾ ਹੈ, ਮੇਰੀ ਬਾਂਧੀ ਭਗਤ ਛਡਾਵੇ, ਮੈਂ ਭਗਤ ਨੂੰ ਮੋਹ ਦੇ ਜੰਜਾਲ ਵਿੱਚ, ਸੰਸਾਰ ਦੇ ਜੰਜਾਲ ਵਿੱਚ ਬੰਨ੍ਹ ਕੇ ਸੰਸਾਰ ਤੇ ਭੇਜ ਦਿਆਂ, ਤੇ ਪਰਮਾਤਮਾ ਕਹਿੰਦਾ ਮੇਰਾ ਬੱਝਾ ਹੋਇਆ ਭਗਤ ਮੇਰੇ ਬੰਧਨਾਂ ਨੂੰ ਛੁਡਾ ਲੈਂਦਾ, ਪਰ ਬਾਂਧੇ ਭਗਤ ਨਾ ਛੁੱਟੈ ਮੋਹਿ, ਜਦੋਂ ਭਗਤ ਬੰਨ੍ਹ ਲੈਂਦਾ ਫਿਰ ਮੇਰੇ ਕੋਲ ਛੁੱਟਿਆ ਨਹੀਂ ਜਾਂਦਾ। ਤੇ ਇਹੀ ਕਾਰਨ ਕਿ ਬਾਬਾ ਬੁੱਢਾ ਸਾਹਿਬ ਅਖੀਰਲੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਨੂੰ ਅੰਤਰਾਤਮੀ ਯਾਦ ਕਰਦੇ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਇਹ ਵੀ ਨਹੀਂ ਵੇਖਦੇ ਘੋੜੇ ਤੇ ਕਾਠੀ ਹੈ ਕਿ ਨਹੀਂ, ਸਤਿਗੁਰੂ ਬਿਨਾਂ ਕਾਠੀ ਤੋਂ ਹੀ ਘੋੜਾ ਰਮਦਾਸ ਵੱਲ ਦੌੜਾ ਦਿੰਦੇ ਨੇ। ਮੈਂ ਗੁਣ ਬੰਦ, ਅਗਲਾ ਬਚਨ ਹੈ, ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਪ੍ਰਮਾਤਮਾ ਕਹਿੰਦੇ ਮੇਰੀ ਬਾਂਧੀ ਭਗਤ ਛਡਾਵੇ, ਬੰਧ ਹੈ ਭਗਤ ਨਾ ਛੁੱਟੈ ਮੋਹੇ, ਏਕ ਸਮੇਂ ਮੋਕੋ ਗਹਿ ਬੰਧੈ, ਇੱਕ ਵਾਰ ਭਗਤ ਮੈਨੂੰ ਬੰਨ ਲਏ ਤਉ ਫੁਨ ਮੋਪੈ ਜਵਾਬ ਨਾ ਹੋਏ। ਪਰਮਾਤਮਾ ਕਹਿੰਦਾ ਫਿਰ ਮੇਰੇ ਕੋਲੋਂ ਭਗਤ ਦੇ ਬੰਧਨ ਦਾ ਕੋਈ ਜਵਾਬ ਨਹੀਂ। ਭਗਤ ਕਿਵੇਂ ਬੰਨ੍ਹਦਾ? ਸਮਾਂ ਮੈਨੂੰ ਬੜਾ ਸੀਮਤ ਮਿਲਿਆ, ਦਸ ਕੁ ਮਿੰਟ ਦੇ ਵਿੱਚ ਹੀ ਮੈਂ ਫਤਿਹ ਅਰਜ਼ ਕਰ ਦੇਣੀ ਹੈ। ਭਗਤ ਕਿਵੇਂ ਬੰਨ੍ਹਦਾ? ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਭਗਤ ਰਵਿਦਾਸ ਜੀ ਦੇ ਸ਼ਬਦ ਨੇ ਕਿ ਭਗਤ ਕਿਵੇਂ ਬਣਦਾ ਹੈ। ਭਗਤ ਰਵਿਦਾਸ ਭਗਤ ਰਵਿਦਾਸ ਜੀ ਕਹਿੰਦੇ ਜੋ ਹਮ ਬਾਧੇ ਮੋਹ ਫਾਸ ਹਮ ਪ੍ਰੇਮ ਬੰਧਨ ਤੁਮ ਬਾਂਧੇ। ਭਗਤ ਦੇ ਕੋਲ ਕਿਹੜਾ ਬੰਧਨ ਹੈ ਜਿਹਦੇ ਅੱਗੇ ਪਰਮਾਤਮਾ ਵੀ ਹੱਥ ਖੜੇ ਕਰ ਗਿਆ।
ਉਹ ਬੰਧਨ ਹੈ ਜੀ ਭਗਤ ਦੇ ਪ੍ਰੇਮ ਦਾ ਬੰਧਨ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਗੁਰੂ ਸਾਹਿਬਾਂ ਨੂੰ ਇੰਨਾ ਕੁ ਪਿਆਰ ਕੀਤਾ, ਸੱਚ ਕਰਕੇ ਜਾਣਿਓ ਗੁਰੂ ਸਾਹਿਬਾਨ ਵੀ ਕਹਿ ਉੱਠੇ, ਪਰਮਾਤਮਾ ਇਹ ਜਿਹੜਾ ਬਾਬਾ ਬੁੱਢਾ ਸਾਹਿਬ ਹੈ ਇਹ ਇੰਨਾ ਪ੍ਰੇਮ ਕਰਦਾ ਕਿ ਇਹਦੇ ਵਿੱਚ ਤੇ ਸਾਡੇ ਵਿੱਚ ਭੇਦ ਕੋਈ ਨਹੀਂ। ਇੱਕ ਛੋਟੀ ਜਿਹੀ ਸਾਖੀ ਮੈਂ ਕਹਿ ਦੇਣੀ ਹੈ ਕਿ ਇੱਕ ਵਾਰ ਨਾ ਬਾਬਾ ਬੁੱਢਾ ਸਾਹਿਬ ਜੀ ਬੈਠੇ ਹੋਏ ਦਰਖਤ ਦੀ ਛਾਂ ਥੱਲੇ, ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਤੁਰੇ ਆ ਰਹੇ। ਬਾਬਾ ਬੁੱਢਾ ਸਾਹਿਬ ਜੀ ਨੇ ਆਵਾਜ਼ ਮਾਰ ਲਈ। ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਇਹ ਰਬਾਬੀ ਸਨ ਗੁਰੂ ਘਰ ਦੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਕੀਰਤਨ ਕਰਿਆ ਕਰਦੇ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਆਵਾਜ਼ ਮਾਰੀ, ਕੋਲ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗਿਆ, ਗੁਰਮੁਖੋ ਤੁਸੀਂ ਗੁਰੂ ਘਰ ਦੇ ਰਬਾਬੀ ਹੋ ਤੇ ਮੈਂ ਗੁਰੂ ਘਰ ਦਾ ਸੇਵਕ ਹਾਂ, ਤੇ ਮੇਰੀ ਇੱਕ ਬੇਨਤੀ ਪ੍ਰਵਾਨ ਕਰੋਗੇ? ਕਹਿਣ ਲੱਗੇ ਤੁਸੀਂ ਬਜ਼ੁਰਗ ਹੋ, ਸੌ ਸਾਲ ਦੇ ਕਰੀਬ ਉਮਰ ਹੋ ਚੱਲੀ ਹੈ, ਤੇ ਅਸੀਂ ਤੁਹਾਡੀ ਬੇਨਤੀ ਕਿਉਂ ਨਾ ਪ੍ਰਵਾਨ ਕਰਾਂਗੇ, ਤੁਸੀਂ ਹੁਕਮ ਕਰੋ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਜੇ ਫਿਰ ਮੇਰੀ ਬੇਨਤੀ ਪ੍ਰਵਾਨ ਕਰੋ ਤੇ ਕਿਰਪਾ ਕਰਕੇ ਮੈਨੂੰ ਇੱਕ ਸ਼ਬਦ ਸਰਵਣ ਕਰਵਾ ਦਿਓ। ਰਬਾਬੀ ਨੇ ਨਾ, ਕੀਰਤਨ ਕਰਦੇ ਨੇ, ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਇੱਕ ਸ਼ਬਦ ਸਰਵਣ ਕਰਵਾ ਦਿਓ। ਤੇ ਬਾਬਾ ਸੱਤਾ ਜੀ ਬਲਵੰਡ ਜੀ ਇੱਕਦਮ ਕਹਿੰਦੇ ਬਾਬਾ ਜੀ ਇਹ ਕਿਹੜਾ ਸਮਾਂ ਕੀਰਤਨ ਦਾ? ਅੰਮ੍ਰਿਤ ਵੇਲੇ ਆਸਾ ਕੀ ਵਾਰ ਲੱਗਦੀ ਹੈ, ਕੀਰਤਨ ਉੱਥੇ ਆ ਕੇ ਸੁਣੋ। ਸ਼ਾਮਾਂ ਨੂੰ ਸ਼ਾਮ ਵੇਲੇ ਸੋਦਰ ਦੀ ਚੌਂਕੀ ਲੱਗਣੀ ਹੈ, ਉਸ ਵੇਲੇ ਆ ਕੇ ਕੀਰਤਨ ਸੁਣਿਓ। ਇਹ ਕੋਈ ਸਮਾਂ ਥੋੜ੍ਹਾ ਕੀਰਤਨ ਕਰਨ ਦਾ, ਦੁਪਹਿਰ ਦਾ ਵਕਤ ਹੈ, ਤੁਸੀਂ ਕਹਿੰਦੇ ਹੋ ਕੀਰਤਨ ਨਹੀਂ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਬਸ ਬੇਨਤੀ ਹੈ, ਜੇ ਪ੍ਰਵਾਨ ਕਰ ਲਓਗੇ ਤੇ ਠੀਕ ਹੈ, ਨਹੀਂ ਤੇ ਭਾਈ ਤੁਸੀਂ ਕੀਰਤਨੀ ਹੋ, ਗੁਰੂ ਕੇ ਰਬਾਬੀ ਹੋ, ਮੇਰਾ ਜ਼ੋਰ ਥੋੜ੍ਹਾ। ਤੇ ਉਹ ਮਨਾ ਕਰ ਦਿੱਤਾ ਉਹਨਾਂ ਨੇ, ਕਹਿੰਦੇ ਅਸੀਂ ਕੀਰਤਨ ਨਹੀਂ ਸੁਣਾਵਾਂਗੇ, ਇਹ ਸਮਾਂ ਨਹੀਂ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਸੱਤ ਬਚਨ, ਸ਼ਾਮਾਂ ਦਾ ਵੇਲਾ, ਸੋਦਰ ਦੀ ਚੌਂਕੀ ਲੱਗਣੀ ਹੈ। ਇਹ ਦੋਨੋਂ ਰਬਾਬੀ ਭਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਗਏ। ਗੁਰੂ ਅਰਜਨ ਸਾਹਿਬ ਸਿੰਘਾਸਣ ਤੇ ਸੁਸ਼ੋਭਿਤ ਨੇ, ਇਹਨਾਂ ਸਾਜ਼ ਖੋਲਣੇ ਸ਼ੁਰੂ ਕਰ ਦਿੱਤੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਅੱਜ ਸਾਜ਼ ਨਾ ਖੋਲੋ। ਕਹਿੰਦੇ ਜੀ ਕਿਉਂ? ਸਤਿਗੁਰੂ ਜੀ ਰੋਜ਼ਾਨਾ ਹੀ ਸੋਦਰ ਦੀ ਚੌਂਕੀ ਲੱਗਦੀ ਆ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਚੱਲਦੀ ਆ ਰਹੀ ਹੈ, ਤੁਸੀਂ ਕਹਿੰਦੇ ਹੋ ਸਾਜ਼ ਨਾ ਖੋਲੋ। ਕਾਰਨ? ਗੁਰੂ ਅਰਜਨ ਸਾਹਿਬ ਕਹਿੰਦੇ ਅੱਜ ਸਾਡਾ ਮਨ ਨਹੀਂ ਹੈ ਕੀਰਤਨ ਸੁਣਨ ਦਾ, ਅੱਜ ਸਾਡਾ ਦਿਲ ਨਹੀਂ ਕਰਦਾ ਕੀਰਤਨ ਸੁਣਨ ਦਾ। ਕਹਿਣ ਲੱਗੇ ਸਤਿਗੁਰੂ ਇਹ ਤੇ ਮਰਿਆਦਾ ਹੈ ਨਾ, ਇਹ ਤੇ ਮਰਿਆਦਾ ਹੈ ਸਿੱਖ ਦੀ, ਗੁਰੂ ਘਰ ਦੀ, ਤੇ ਮਨ ਦੀ ਕਿਹੜੀ ਗੱਲ ਹੈ? ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ, ਮੈਂ ਤੇ ਤੁਹਾਨੂੰ ਕਹਿ ਰਿਹਾ ਸੀ ਕਿ ਮੇਰਾ ਮਨ ਕਰ ਰਿਹਾ ਕੀਰਤਨ ਕਰਨ ਸੁਣਨ ਨੂੰ, ਤੁਸੀਂ ਸੁਣਾ ਦਿਓ, ਤੇ ਤੁਸੀਂ ਕਹਿੰਦੇ ਸੀ ਸਮਾਂ ਨਹੀਂ। ਸਤਿਗੁਰੂ ਕਹਿੰਦੇ ਹੁਣ ਸਾਡਾ ਮਨ ਨਹੀਂ। ਕਹਿੰਦੇ ਜੀ ਤੁਸੀਂ ਕਦੋਂ ਕਿਹਾ ਸੀ ਕੀਰਤਨ ਸੁਣਾਉਣ ਵਾਸਤੇ? ਭਾਈ ਸੱਤਾ ਜੀ ਬਲਵੰਡ ਜੀ ਕਹਿੰਦੇ ਤੁਸੀਂ ਕਦੋਂ ਕਿਹਾ ਸੀ ਕੀਰਤਨ ਸੁਣਾਉਣ ਵਾਸਤੇ? ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਕਿਹਾ ਸੀ, ਤੁਸੀਂ ਯਾਦ ਕਰੋ, ਮੈਂ ਬੇਨਤੀ ਕਰਕੇ ਕਿਹਾ ਸੀ ਕਿ ਮੈਨੂੰ ਇੱਕ ਸ਼ਬਦ ਸੁਣਾ ਦਿਓ।
ਤੇ ਤੁਸੀਂ ਮਨਾ ਕਰ ਦਿੱਤਾ ਸੀ। ਤੇ ਬਾਬਾ ਸੱਤਾ ਜੀ ਬਲਵੰਡ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ ਉਹ ਤੁਸੀਂ ਥੋੜਾ ਕਿਹਾ ਸੀ, ਉਹ ਤੇ ਬਾਬਾ ਬੁੱਢਾ ਸਾਹਿਬ ਜੀ ਕਹਿ ਰਹੇ ਸੀ, ਉਹ ਕਹਿ ਰਹੇ ਸੀ ਇੱਕ ਸ਼ਬਦ ਸੁਣਾ ਦਿਓ। ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਉਹ ਭਾਈ ਸੱਤਾ, ਉਹ ਭਾਈ ਬਲਵੰਡ ਜੀ, ਤੁਹਾਨੂੰ ਲੱਗਦਾ ਹੋਏਗਾ ਕਿ ਬਾਬਾ ਬੁੱਢਾ ਤੇ ਗੁਰੂ ਅਰਜਨ ਸਾਹਿਬ ਦੋ ਨੇ, ਪਰ ਸੱਚ ਕਰਕੇ ਜਾਣਿਓ ਮੇਰੇ ਵਿੱਚ ਤੇ ਬਾਬਾ ਬੁੱਢਾ ਸਾਹਿਬ ਵਿੱਚ ਭੇਦ ਕੋਈ ਨਹੀਂ। ਮੈਂ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਅੰਦਰ ਵਸਦਾ ਤੇ ਬਾਬਾ ਬੁੱਢਾ ਸਾਹਿਬ ਮੇਰੇ ਅੰਦਰ ਵਸਦਾ। ਹੁਣ ਤੁਸੀਂ ਕੀਰਤਨ ਸੁਣਾਉਂਦੇ ਹੋ, ਹੁਣ ਮੇਰਾ ਮਨ ਨਹੀਂ ਕਰ ਰਿਹਾ। ਕਿਉਂ? ਜਦੋਂ ਮੈਂ ਤਰਲੇ ਲਏ ਸੀ ਉਦੋਂ ਤੁਸੀਂ ਮਨਾ ਕਰ ਦਿੱਤਾ ਸੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਇਹ ਗੱਲ ਕਹਿੰਦਾ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੁੱਟੈ ਮੋਹੇ, ਏਕ ਸਮੈ ਮੋਕੋ ਗਹਿ ਬਾਂਧੈ, ਤਉ ਫੁਨ ਮੋਹ ਪੈ ਜਵਾਬ ਨਾ ਹੋਏ, ਮੇਰੀ ਮੈਂ ਗੁਣ ਬੰਦ ਸਗਲ ਕੀ ਜੀਵਨ। ਪਰਮਾਤਮਾ ਕਹਿੰਦਾ ਮੈਂ ਸਾਰੇ ਸੰਸਾਰ ਦੇ ਜੀਵਾਂ ਦਾ ਆਸਰਾ ਹਾਂ, ਪਰ ਮੇਰੀ ਜੀਵਨ ਮੇਰੇ ਦਾਸ, ਜਿਹੜੀ ਮੇਰੀ ਜ਼ਿੰਦਗੀ ਹੈ, ਜਿਨ੍ਹਾਂ ਦੇ ਆਸਰੇ ਮੈਂ ਜੀਨਾ, ਪਰਮਾਤਮਾ ਕਹਿੰਦੇ ਉਹ ਮੇਰੇ ਦਾਸ ਨੇ, ਉਹ ਬਾਬਾ ਬੁੱਢਾ ਸਾਹਿਬ ਜੀ ਵਰਗੇ ਗੁਰਮੁਖ ਨੇ। ਮੈਂ ਗੁਣ ਬੰਦ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ, ਨਾਮਦੇਵ ਜਾਂ ਕੈ ਜੀ ਐਸੀ ਤੈਸੋ ਤਾਕੈ ਪ੍ਰੇਮ ਪ੍ਰਗਾਸ। ਸੋ ਬਾਬਾ ਬੁੱਢਾ ਸਾਹਿਬ ਜੀ ਵਰਗੇ ਅਸੀਂ ਗੁਰਮੁਖ ਬਣੀਏ, ਗੁਰੂ ਨੂੰ ਪਿਆਰ ਕਰੀਏ, ਗੁਰੂ ਸਾਡੀ ਵੀ ਵਡਿਆਈ ਕਰਾਏਗਾ। ਯਤਨ ਕਰੀਏ। ਹਰ ਇੱਕ ਗ੍ਰੰਥੀ ਸਿੰਘ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਮੁਖੀ, ਪਿੰਡ ਦੇ ਮੁਖੀ ਹੋ, ਆਪਣੇ ਹਰ ਇੱਕ ਗ੍ਰੰਥੀ ਸਿੰਘ ਨਗਰ ਦੇ ਵਿੱਚ ਰੋਜ਼ਾਨਾ ਨਹੀਂ ਤੇ ਹਫ਼ਤੇ ਵਿੱਚ ਘੱਟੋ ਘੱਟ ਇੱਕ ਗੁਰਮਤਿ ਸਮਾਗਮ ਜ਼ਰੂਰ ਕਰਾਇਆ ਕਰੇ, ਜਿਹਦੇ ਵਿੱਚ ਗੁਰੂ ਘਰ ਦੇ ਕੀਰਤਨੀਏ, ਪ੍ਰਚਾਰਕ, ਕਵੀਸ਼ਰ, ਰਾਗੀ, ਢਾਡੀ ਸੱਦਿਆ ਕਰੇ ਤੇ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕਰੇ। ਮਾਫ ਕਰਿਓ, ਮੈਂ ਫਤਿਹ ਬੁਲਾਉਣ ਲੱਗਿਆ। ਉਹਨਾਂ ਦਾ ਇੱਕ ਸ਼ਹੀਦ ਹੈ ਜਿਨ੍ਹਾਂ ਦਾ ਅੱਜ ਪੰਜਾਬ ਚ ਰੌਲਾ ਹੈ ਨਾ, ਉਹਨਾਂ ਦਾ ਇੱਕ ਸ਼ਹੀਦ ਹੈ, ਉਹਨਾਂ ਨੇ ਪੰਜਾਬ ਦੇ ਘਰਾਂ ਵਿੱਚ ਬੱਚੇ ਬੱਚੇ ਨੂੰ ਉਹਦਾ ਜੀਵਨ ਸੁਣਾ ਦਿੱਤਾ, ਉਹਦੇ ਵੱਡੇ ਵਡੇਰਿਆਂ ਦਾ ਇਤਿਹਾਸ ਸੁਣਾ ਦਿੱਤਾ। ਤੇ ਸਾਡੇ ਹਰ ਇੱਕ, ਮਾਫ ਕਰਿਓ, ਸੰਸਾਰ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਵਿੱਚੋਂ ਕੋਈ ਐਸਾ ਦਿਨ ਨਹੀਂ, ਹਰ ਇੱਕ ਦਿਨ ਸ਼ਹੀਦਾਂ ਦੀ ਸ਼ਹਾਦਤ ਦਾ ਦਿਨ ਹੈ। ਤੇ ਸਾਡੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਂ ਦੇ ਨਾਮ ਯਾਦ ਨਹੀਂ, ਪੰਜਾਂ ਪਿਆਰਿਆਂ ਦੇ ਨਾਮ ਯਾਦ ਨਹੀਂ, ਚਾਰ ਸਾਹਿਬਜ਼ਾਦਿਆਂ ਦੇ ਨਾਮ ਤਰਤੀਬਵਾਰ ਸਾਡੇ ਬੱਚੇ ਨਹੀਂ ਦੱਸ ਸਕਦੇ। ਹਾਂ, ਕੋਈ ਵਿਰਲੇ ਹੋਣਗੇ ਜਿੰਨਾ ਯਾਦ ਕੀਤੇ, ਪਰ ਬਹੁਤੇ ਬੱਚਿਆਂ ਦਾ ਮਾਫ ਕਰਿਓ ਪਿੰਡਾਂ ਨਗਰਾਂ ਵਿੱਚ ਬੁਰਾ ਹਾਲ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਮਾਣ ਸਤਿਕਾਰ ਹੋਵੇ, ਪਰਮਾਤਮਾ ਕਹਿੰਦਾ ਹੋਏਗਾ, ਜੇ ਤੂੰ ਮੇਰਾ ਪ੍ਰਤਾਪ ਵਧਾਏਗਾ ਮੈਂ ਤੇਰਾ ਪ੍ਰਤਾਪ ਵਧਾਵਾਂਗਾ। ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ, ਜੋ ਤੇ ਤੂੰ ਮੇਰਾ ਬਣ ਗਿਆ ਬਣੇਗਾ ਤੇ ਸਾਰਾ ਸੰਸਾਰ ਤੇਰੇ ਪੈਰਾਂ ਤੇ ਤੇਰੇ ਚਰਨਾਂ ਤੇ ਮੱਥੇ ਟੇਕੇਗਾ। ਸੋ ਮੇਰੇ ਕੋਲ ਸਮਾਂ ਬੜਾ ਸੀਮਤ ਸੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ।
ਜਨ ਕਾ ਜੈਕਾਰ ਕਰਾਈ, ਸੋ ਹਰ ਜਨ ਜੋ ਹਰ ਜਨ ਨਾਮ ਧਿਆਏ ਦਾ, ਸੋ ਹਰ ਜਨ ਹਰ ਇੱਕ ਸਮਾਨ, ਉਹ ਪ੍ਰਮਾਤਮਾ ਵਰਗਾ ਹੀ ਹੈ। ਬਾਬਾ ਬੁੱਢਾ ਸਾਹਿਬ ਜੀ ਗੁਰੂ ਸਾਹਿਬ ਦੇ, ਮਾਫ ਕਰਿਓ ਮੈਂ ਸ਼ਰੀਕ ਨਹੀਂ ਕਵਾਂਗਾ ਕਿ ਗੁਰੂ ਸਾਹਿਬ ਦੇ ਸ਼ਰੀਕ ਨੇ, ਪਰ ਗੁਰੂ ਸਾਹਿਬ ਨੇ ਆਪਣੀ ਅਭੇਦਤਾ ਦਿੱਤੀ ਹੈ। ਜਿੰਨੀ ਵਡਿਆਈ ਗੁਰੂ ਸਾਹਿਬ ਦੀ, ਓਨੀ ਹੀ ਵਡਿਆਈ ਬਾਬਾ ਬੁੱਢਾ ਸਾਹਿਬ ਜੀ। ਗੁਰੂ ਕਿਰਪਾ ਕਰੇ। ਦਾਸ ਵੱਲੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਜਨਾਂ ਦਾ, ਇਸ ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬ ਬਾਪੂ ਵਿਰਸਾ ਸਿੰਘ ਜੀ, ਲਖਵਿੰਦਰ ਸਿੰਘ ਜੀ ਰਹਿ, ਹੋਰ ਬੜੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਬਹੁਤ ਵੱਡਾ ਉਦਮ ਉਪਰਾਲਾ ਕਰਕੇ ਸਮਾਗਮ ਉਲੀਕਿਆ ਹੈ ਜੀ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਸੀਸ ਦਿਓ, ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਹਰਪਾਲ ਸਿੰਘ ਜੀ ਗੁਰੂ ਕੇ ਬਾਗ ਵਾਲੇ ਜੀ ਆਇਆਂ ਨੂੰ, ਆਪ ਜੀ ਦਾ ਸਤਿਕਾਰ ਕੀਤਾ।